ਆਓ ਗੁਰੂ ਪਿਆਰਿਓ, ਆਪਾਂ ਮਹਾਂਪੁਰਸ਼ ਸਾਧੂ ਸੰਤ ਥੋੜ੍ਹੀ ਜਿਹੀ ਵੀ ਕੋਈ ਸਾਂਝ ਪੈ ਜੇ ਕਿਤੇ ਮਹਾਂਪੁਰਸ਼ਾਂ ਨਾਲ, ਇਹ ਦਰਗਾਹੀ ਸਾਂਝ ਹੁੰਦੀ ਹੈ। ਮਿਲਣ ਨੂੰ ਤਾਂ ਆਪਾਂ ਸਾਰਿਆਂ ਨੂੰ ਇੱਕ ਦੂਜਿਆਂ ਨੂੰ ਮਿਲਦੇ ਆ ਸੰਸਾਰ ਤੇ, ਪਰ ਕਿਸੇ ਸਾਧੂ ਦਾ ਮੇਲਾ ਹੋ ਜੇ, ਉਹਦਾ ਕੋਈ ਬੋਲ, ਕੋਈ ਸਾਂਝ ਪੈ ਜੇ। ਜਿਵੇਂ ਉਹ ਸੋਮੇ ਦੀ ਮਾਤਾ ਕਹਿੰਦੀ ਸੀ ਨਾ, ਸੋਮਾ ਬਹੁਤ ਗਰੀਬ ਪਰਿਵਾਰ ਵਿੱਚੋਂ ਸੀ, ਚੌਥੇ ਪਾਤਸ਼ਾਹ ਵੇਲੇ ਦੀ ਗੱਲ ਹੈ, ਉਹ ਘੁੰਗਣੀਆਂ ਵੇਚਦਾ ਹੁੰਦਾ। ਤੇ ਜਦੋਂ ਚੌਥੇ ਪਾਤਸ਼ਾਹ ਲੰਘੇ, ਆਪਣਾ ਵੇਲਾ ਯਾਦ ਆ ਗਿਆ ਦੇਖ ਕੇ ਵੀ ਕਿਸੇ ਟਾਈਮ ਮੈਂ ਵੀ ਛਾਬੀ ਲਾਉਂਦਾ ਹੁੰਦਾ ਸੀ। ਮਹਾਰਾਜ ਕੋਲੇ ਚਲੇ ਗਏ, ਕਹਿੰਦੇ ਸੋਮਿਆ ਕੀ ਵੱਟਿਆ ਲਿਆ, ਮੈਨੂੰ ਦੇ ਦੇ ਸਾਰੇ ਪੈਸੇ। ਕਹਿੰਦੇ ਮਹਾਰਾਜ ਸਵਾ ਰੁਪਈਆ ਵੱਟਿਆ, ਲੈ ਲਿਆ, ਸਾਰੇ ਪੈਸੇ ਗੁਰੂ ਸਾਹਿਬ ਲੈ ਗਏ। ਘਰੇ ਖਾਲੀ ਹੱਥ ਗਿਆ ਤੇ ਮਾਂ ਕਹਿੰਦੀ ਪੁੱਤ ਤੂੰ ਪੈ ਵੱਟ ਤੇ ਕਿੱਥੇ ਅੱਜ ਦੀ? ਕਹਿੰਦੇ ਮਾਤਾ ਜੀ ਅੱਜ ਗੁਰੂ ਸਾਹਿਬ ਆਪ ਮੇਰੀ ਛਾਬੀ ਤੇ ਆ ਗਏ ਸੀ ਤੇ ਜਿੰਨੀ ਵੱਟਤ ਸੀ ਮੈਥੋਂ ਸਾਰੀ ਲੈ ਗਏ। ਮਾਂ ਨੇ ਸੀਸ ਝੁਕਾ ਕੇ ਨਮਸਕਾਰ ਕੀਤੀ, ਕਹਿੰਦੀ ਪੁੱਤ ਹੁਣ ਆਪਣੀ ਗਰੀਬੀ ਕੱਟੀ ਜਾਓ। ਸੋਚਦਾ ਵੀ ਪੈਸੇ ਤਾਂ ਗੁਰੂ ਸਾਹਿਬ ਲੈ ਗਏ, ਗਰੀਬੀ ਕਾਹਦੇ ਨਾਲ ਕੱਟੀ ਜਾਊ? ਪੁੱਤ ਆਪਣੀ ਗੁਰੂ ਨਾਨਕ ਦੇ ਘਰ ਨਾਲ ਸਾਂਝ ਪੈ ਗਈ, ਗੁਰੂ ਨਾਨਕ ਦੇ ਘਰ 'ਚ ਬੀਜ ਬੀਜੇ ਗਏ ਆਪਣੇ। ਤੇ ਸਾਖੀ ਤੁਸੀਂ ਸੁਣੀ ਹੈ ਗੁਰੂ ਪਿਆਰਿਓ, ਇਤਿਹਾਸ ਸਾਰਾ। ਉਹ ਦੂਸਰੇ ਦਿਨ ਵੀ ਮਹਾਰਾਜ ਲੈ ਗਏ, ਤੀਸਰੇ ਦਿਨ ਆਏ ਨਹੀਂ ਤੇ ਸੋਮਾ ਆਪ ਚਲਿਆ ਗਿਆ ਸੀ। ਤੇ ਮਹਾਰਾਜ ਨੇ ਉੱਥੇ ਫਿਰ ਚੌਥੇ ਪਾਤਸ਼ਾਹ ਨੇ ਬਚਨ ਕੀਤੇ ਸੀ, ਸੋਮਿਆ ਤੂੰ ਗਰੀਬ ਨਹੀਂ ਹੈ। ਕਹਿੰਦਾ ਮਹਾਰਾਜ ਅਸੀਂ ਤਾਂ ਗਰੀਬ ਹੈ। ਕਹਿੰਦੇ ਨਾ, ਕਦੇ ਨਾ ਜੀ, ਕਹਿੰਦੇ ਅਸੀਂ ਤਾਂ ਰਾਤ ਪਾਣੀ ਪੀ ਕੇ ਹੀ ਪੈ ਗਏ, ਰੋਟੀ ਖਾਧੀ ਨਹੀਂ, ਹੈ ਨਹੀਂ ਸੀ ਘਰੇ ਕੁਛ ਵੀ, ਬਟਤ ਤਾਂ ਸਾਰੀ ਤੁਹਾਨੂੰ ਦੇ ਜਾਂਦੇ ਹਾਂ, ਦੋ ਦਿਨ ਹੋ ਗਏ ਘਰ ਕੁਛ ਨਹੀਂ ਸੀ। ਮੇਰੀ ਮਾਂ ਕਹਿੰਦੀ ਪਾਣੀ ਪੀ ਲੈ, ਜੇ ਰੋਟੀ ਥੋੜ੍ਹੀ ਹੋਵੇ ਖਾਣ ਨੂੰ ਤੇ ਪਾਣੀ ਵੱਧ ਪੀ ਲਈਦਾ। ਤੋ ਇਸ ਕਰਕੇ ਮਹਾਰਾਜ ਅਸੀਂ ਗਰੀਬ ਹੈ। ਕਹਿੰਦੇ ਨਹੀਂ ਤੂੰ ਤਾਂ ਸ਼ਾਹੂਕਾਰ ਹੈ। ਕਹਿੰਦੇ ਨਹੀਂ ਮਹਾਰਾਜ ਸ਼ਾਹੂਕਾਰ ਤਾਂ ਬਹੁਤ ਵੱਡੇ ਹੁੰਦੇ ਆ, ਉਹਨਾਂ ਦੇ ਤਾਂ ਘਰ ਵੱਡੇ ਵੱਡੇ ਹੁੰਦੇ ਆ, ਉਹਨਾਂ ਦੇ ਤਾਂ ਅਸੀਂ ਤਾਂ ਬਿਲਕੁਲ, ਸਾਡੇ ਤਾਂ ਤੜਕੇ ਰੋਟੀ ਪਕਾ ਲਈ, ਆਥਣੇ ਖਾਣ ਨੂੰ ਆਟਾ ਨਹੀਂ ਹੁੰਦਾ, ਆਥਣ ਦੇ ਖਾ ਲਈ ਤੜਕੇ ਦਾ ਫਿਕਰ ਲੱਗ ਜਾਂਦਾ, ਇਸ ਕਰਕੇ ਅਸੀਂ ਤਾਂ ਗਰੀਬ ਹੈ। ਮਹਾਰਾਜ ਕਹਿੰਦੇ ਸ਼ਾਹੂਕਾਰ ਕੌਣ ਹੁੰਦੇ? ਕਹਿੰਦੇ ਜਿਹੜੇ ਦੂਜਿਆਂ ਨੂੰ ਪੈਸੇ ਦਿੰਦੇ ਆ। ਤੇ ਕਹਿੰਦੇ ਫਿਰ ਤੂੰ ਸਾਨੂੰ ਕੱਲ੍ਹ ਦਿੱਤੇ ਨਹੀਂ, ਪਰਸੋਂ ਵੀ ਸਾਨੂੰ ਦਿੱਤੇ, ਕੱਲ੍ਹ ਵੀ ਦਿੱਤੇ, ਅੱਜ ਦੇਣ ਆ ਗਏ ਐ ਤੇ ਫਿਰ ਤੂੰ ਦੇਣ ਵਾਲਾ ਨਹੀਂ ਹੋਇਆ, ਫਿਰ ਤੂੰ ਸ਼ਾਹੂਕਾਰ ਹੋਇਆ। ਮਹਾਰਾਜ ਉਹਦੇ ਮੁੱਖ 'ਚ ਸੁਣਨਾ ਚਾਹੁੰਦੇ ਸੀ। ਕਹਿੰਦੇ ਹਾਂ ਜੀ ਫਿਰ ਮੈਂ ਤਾਂ ਦੇਣ ਵਾਲਿਆਂ 'ਚ ਹੋਇਆ। ਕਹਿੰਦੇ ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ, ਬੇਪਰਵਾਹ। ਸਾਰੇ ਅੰਮ੍ਰਿਤਸਰ ਸ਼ਹਿਰ ਵਿੱਚੋਂ ਛਾਬੀ ਵਾਲਾ ਗੁਰਮੁਖ ਪਿਆਰਿਓ, ਇੱਕ ਛਾਬੀ ਲਾਉਣ ਵਾਲਾ, ਸਾਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਜਿਹੜੇ ਸ਼ਾਹੂਕਾਰ ਸੀ ਨਾ, ਉਹ ਵੀ ਕਹਿੰਦੇ ਹੁੰਦੇ ਸੀ ਉਹ ਤਾਂ ਸਾਡਾ ਸ਼ਾਹ ਹੈ।
ਅੱਜ ਵੀ ਉਹਨਾਂ ਦੀ ਜਿਹੜੀ ਪੀੜ੍ਹੀ ਚੱਲਦੀ ਹੈ, ਉਹਨਾਂ ਨੂੰ ਸ਼ਾਹ ਕਹਿ ਕੇ ਸੱਦਦੇ ਆ। ਤੋ ਸਾਂਝ ਪੈ ਜਾਣੀ, ਥੋੜ੍ਹੀ ਜਿਹੀ ਵੀ ਸਾਂਝ ਪੈ ਜੇ ਨਾ, ਸਾਧੂਆਂ ਦੇ ਨਾਲ ਵੀ ਇਦਾਂ ਹੀ ਹੈ। ਮੋਇਆਂ ਤੋਂ ਵੀ ਸਰੀਰ ਵੀ ਛੱਡ ਕੇ ਚਲੇ ਗਏ ਨਾ, ਤਾਂ ਵੀ ਸਾਥ ਨਿਭਾਉਂਦੇ ਆ ਸਾਧੂ। ਇਹੋ ਜਿਹੀ ਸਾਂਝ ਹੁੰਦੀ ਹੈ ਮਹਾਂਪੁਰਸ਼ਾਂ ਨਾਲ, ਸਾਧੂਆਂ ਨਾਲ ਐਸੀ ਸਾਂਝ ਹੁੰਦੀ ਹੈ। ਆਪਾਂ ਭੁੱਲ ਵੀ ਜਾਈਏ, ਉਹ ਫਿਰ ਵੀ ਨਹੀਂ ਭੁੱਲਦੇ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਉਹ ਜਾਣਦੇ ਨੇ।
ਕਰਤਾਰ।
ਉਹ ਆਪਣੇ ਜੁੜੇ ਹੋਏ ਦੀ ਗੁਰਮੁਖ ਪਰ ਜਿਹੜਾ ਜੁੜਦਾ, ਬਚਨ ਕਮਾਉਂਦਾ, ਉਹਦੀ ਲਾਜ ਰੱਖਦੇ ਨੇ। ਲੈ ਕੀ ਕੀਤਾ, ਮੱਥਾ ਟੇਕਿਆ ਕੱਲਾ ਲੈ। ਪਰ ਇਹ ਵੀ ਮਹਾਰਾਜ ਕਹਿੰਦੇ ਕਰ ਸਾਧੂ ਅੰਜਲੀ ਪੁੰਨ ਵੱਡਾ ਹੈ।
ਪੁੰਨ ਵੱਡਾ ਹੈ,
ਇਹ ਵੀ ਵੱਡਾ ਪੁੰਨ ਹੈ। ਕਰ ਡੰਡੌਤ ਪੁੰਨ ਵੱਡਾ ਹੈ।
ਵੱਡਾ ਹੈ,
ਇਹ ਕੋਈ ਛੋਟਾ ਪੁੰਨ ਨਹੀਂ। ਨਮਸਕਾਰ ਕਰ ਦੇਣੀ, ਕਈ ਵਾਰੀ ਤਾਂ ਆਪਾਂ ਤਾਂ ਇੱਥੇ ਵੀ ਕਹਿ ਦਿੰਦੇ ਆ, ਲੈ ਸੰਤਾਂ ਨੂੰ ਮੱਥਾ ਟੇਕਣਾ, ਤਾਂ ਵੀ ਤੂੰ ਨਾ ਟੇਕ ਭਾਈ, ਫਿਰ ਤੈਨੂੰ ਕਿਹੜਾ ਕੋਈ ਫੜ ਕੇ ਮੱਲੋ ਮੱਲੀ ਕਹਿੰਦਾ। ਪਰ ਪੁੰਨ ਕਿੱਡਾ ਹੈ? ਗੁਰੂ ਜੀ ਪਾਤਸ਼ਾਹ ਮਹਾਰਾਜ ਕਹਿੰਦੇ ਕਹਿੰਦੇ ਮਹਾਪੁਰਸ਼ ਨੇ ਜਿਹੜੇ ਨਾ ਪੜ੍ਹ ਕੇ ਗਏ ਨਾ ਸ਼ਬਦ, ਸੰਤਾਂ ਕੋ ਮਤ ਕੋਈ ਨਿੰਦੋ ਸੰਤ ਹਰਾਮ ਹੈ ਇੱਕ, ਕਹੋ ਕਬੀਰ ਮੈਂ ਸੋ ਗੁਰ ਪਾਇਆ ਜਾ ਕਾ ਨਾਉ ਮਹਾਪੁਰਸ਼ਾਂ ਨੂੰ ਨਮਸਕਾਰ ਹੀ ਕੀਤੀ ਹੈ।
ਏਕੋ ਬਿਬੇਕੋ।
ਤਾਂ ਹੀ ਤੇ ਕਿਹਾ ਨਾ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਨਮਸਕਾਰ।
ਸਦਾ ਨਮਸਕਾਰ।